SYL ਤੇ ਮਾਨਯੋਗ ਜਲ ਸ਼ਕਤੀ ਮੰਤਰੀ CR Patil ਸਾਹਿਬ, ਮਾਨਯੋਗ ਮੁੱਖ ਮੰਤਰੀ ਹਰਿਆਣਾ ਸੈਣੀ ਸਾਹਿਬ, ਮੀਟਿੰਗ ਸੀ, ਸਾਰੇ ਅਫਸਰ ਉੱਥੇ ਮੌਜੂਦ ਸੀ। ਜਦੋਂ ਅਫਸਰ ਪ੍ਰੈਜੈਂਟੇਸ਼ਨ ਦਿੰਦੇ ਨੇ, 1955 ਤੋਂ ਸ਼ੁਰੂ ਕਰ ਲੈਂਦੇ ਆ ਜੀ। 1955 ਚ ਐਂ ਹੋ ਗਿਆ ਜੀ, ਫਿਰ 1961 ਚ ਐਂ ਹੋ ਗਿਆ ਜੀ, 1962 ਚ ਐਂ ਹੋ ਗਿਆ ਜੀ, 66 ਚ ਐਂ ਹੋ ਗਿਆ ਜੀ, 70 ਚ ਐਂ ਹੋ ਗਿਆ। ਅਸੀਂ ਤਾਂ ਜੰਮੇ ਹੀ ਨਹੀਂ ਸੀ ਸਰ ਉਦੋਂ, ਅਸੀਂ ਤਾਂ 75 ਮਾਡਲ ਆ ਜੀ। ਵੀ ਉਦੋਂ ਬਾਅਦ ਦੀਆਂ ਗੱਲਾਂ ਕਰ ਲਈਏ, ਉਦੋਂ ਪਾਣੀ ਕਿੰਨਾ ਹੋਊਗਾ, ਇਹ ਤਾਂ ਰਿਪੇਰੀਅਨ ਦੇ ਵਿੱਚ ਲਿਖਿਆ ਹੋਇਆ ਕਿ ਹਰ 25 ਸਾਲ ਬਾਅਦ ਰਿਵਿਊ ਹੋਣਾ ਚਾਹੀਦਾ। ਕਦੋਂ ਕੀਤਾ ਜੀ ਰਿਵਿਊ? ਤੇ ਉਦੋਂ ਪਾਣੀ ਕਿੰਨਾ ਸੀ, ਹੁਣ ਕਿੰਨਾ ਹੈ? ਹਾਂ, ਵਧੀਆ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੰਡਸ ਟ੍ਰੀਟੀ ਰੱਦ ਕਰਤੀ। ਚਨਾਬ ਦਾ, ਰਾਵੀ ਦਾ, ਉੱਜ ਦਾ ਤੇ ਕਸ਼ਮੀਰ ਨਦੀ ਦਾ ਪਾਣੀ ਪੰਜਾਬ ਚ ਆ ਸਕਦਾ ਹੈ। 23 ਮਿਲੀਅਨ ਏਕੜ ਫੀਟ ਪੰਜਾਬ ਦੇ ਪੌਂਗ ਚ ਆ ਸਕਦਾ ਹੈ, ਰਣਜੀਤ ਸਾਗਰ ਡੈਮ ਚ ਆ ਸਕਦਾ ਤੇ ਭਾਖੜਾ ਚ ਆ ਸਕਦਾ। ਰਿਪੇਰੀਅਨ ਪੰਜਾਬ ਹੋਊਗਾ ਔਰ ਰਿਪੇਰੀਅਨ ਦਾ ਪਹਿਲਾ ਹੱਕ ਹੁੰਦਾ ਹੈ। ਪੰਜਾਬ ਨੂੰ ਪਾਣੀ ਮਿਲ ਜੂਗਾ ਜੀ।